ਔਰ ਇਦਾਂ ਜੀ ਮੇਰਾ ਵਾਈਫ ਦੇ ਨਾਲ ਮਤਲਬ ਲੜਾਈ ਝਗੜਾ ਚੱਲ ਰਿਆ ਸੀ ਮੇਰਾ ਡਿਵੋਰਸ ਦਾ ਕੇਸ ਚੱਲ ਰਿਹਾ ਸੀ ਜੀ ਤੇ ਕੱਲ ਸਵੇਰ ਨੂੰ 10 ਵਜੇ ਤੱਕ ਮੈਂ ਲਾਸਟ ਡੇਟ ਸੀ ਡੇਰਾ ਬਸੀ ਕੋਟ ਚ ਡਿਸਟ੍ਰਿਕਟ ਮੋਹਾਲੀ ਜੀ ਉੱਥੇ ਮੇਰਾ ਡਿਵੋਰਸ ਫਾਈਨਲ ਹੋ ਗਿਆ ਜੀ ਸਾਈਨ ਕਰਤੇ ਜੋ ਵੀ ਹੈ ਜੀ ਉਸ ਤੋਂ ਬਾਅਦ ਕਹਿੰਦੇ ਜੀ ਚਲੋ ਮੈਂ ਕਿ ਮੈਂ ਬੇਟੀ ਲੈ ਕੇ ਹੀ ਮਿਲ ਲੈਣਾ ਮੈਂ ਇਹਨੂੰ ਮਿਲਣ ਗਿਆ ਕਿਉਂਕਿ ਉਸ ਤੋਂ ਪਹਿਲੇ ਇਹਨੂੰ ਮਤਲਬ ਮੈਂ ਥੋੜਾ ਲੇਟ ਹੋ ਗਿਆ ਹੋਵਾਂਗਾ ਰਸਤੇ 'ਚ ਇਹਨੂੰ ਪਹਿਲੇ ਲੈ ਕੇ ਨਿਕਲ ਚੁੱਕੀ ਸੀ ਉੱਥੋਂ ਤੋ ਮੇਰੀ ਜਿਹੜੀ ਮੇਡ ਸੀ ਘਰ ਕੰਮ ਕਰਦੀ ਸੀ ਉਹ ਨਿਕਲ ਚੁੱਕੀ ਸੀ ਉਹ ਕਹਿੰਦੀ ਜੀ ਉਹ ਲੈ ਗਈ ਉਹਨਾਂ ਨੂੰ ਤੇ ਇਹਦੀ ਮਦਰ ਲੈ ਗਈ ਹੈ ਤੇ ਮੈਂ ਕਿਹਾ ਚਲੋ ਠੀਕ ਹੈ ਜੀ ਹੈ ਗਈ ਤੇ ਮਦਰ ਦੇ ਨਾਲ ਹੀ ਚਲੋ ਮੈਂ ਹੈਗਾ ਟੈਨਸ਼ਨ ਸੀ ਜੀ ਪਰ ਚਲੋ ਮੈਂ ਕਿਹਾ ਮਦਰ ਨਾਲ ਕੋਈ ਕੋਈ ਗੱਲ ਨਹੀਂ ਆ ਫਿਰ ਮੈਨੂੰ ਆਪਣਾ ਅੱਜ ਸਵੇਰੇ ਫੋਨ ਆਇਆ ਜੀ ਇਹ ਪਾਜੀ ਜਸਵਿੰਦਰ ਪਾਜੀ ਦਾ ਜਿਹੜੇ ਕਿ ਇੱਥੋਂ ਦੇ ਰਹਿਣ ਵਾਲੇ ਆਪਣਾ ਕਿਹੜਾ ਏਰੀਆ ਜੀ ਇਹ ਬੋਲਦੇ ਬੋਲਦੇ ਸਲਾਹਚ ਹੈ ਤਲਵਾੜੇ ਦੇ ਮਤਲਬ ਥਾਣਾ ਤਲਵਾਰਾ ਤੇ ਜੀ ਤੁਹਾਡੀ ਬੇਟੀ ਤਾਂ ਇੱਥੇ ਮਿਲੀ ਹੈ ਜੀ ਤੋ ਮਤਲਬ ਲਾਪਤਾ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਮੈਨੂੰ ਇਹ ਪਤਾ ਲੱਗਾ ਇਹਨਾਂ ਨੇ ਗਰੁੱਪ 'ਚ ਸ਼ੇਅਰ ਕੀਤੀ ਸੀ ਸੋਸ਼ਲ ਮੀਡੀਆ ਤੇ ਜੀ ਤੇ ਜਿਹੜੇ ਇਹਦੇ ਸਕੂਲ ਦੇ ਟੀਚਰ ਨੇ ਪ੍ਰਿੰਸੀਪਲ ਉਹਨਾਂ ਨੇ ਉਹ ਵੀਡੀਓ ਦੇਖ ਲਈ ਹੋਣੀ ਹੈ ਜੀ ਠੀਕ ਹੈ ਜੀ ਉਹਨਾਂ ਨੇ ਫਿਰ ਜਸਵਿੰਦਰ ਭਾਜੀ ਨੂੰ ਮੇਰਾ ਨੰਬਰ ਦਿੱਤਾ ਕਿ ਇਹਨਾਂ ਦੀ ਕੁੜੀ ਹੈ ਤੋ ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ ਇੱਦਾਂ ਹੀ ਫਿਰ ਮੈਂ ਇੱਥੇ ਆਇਆ ਜੀ ਪਹੁੰਚੇ ਇੱਥੇ ਆਪਣੀ ਬੇਟੀ ਨੂੰ ਲੈਣ ਆਇਆ ਜੀ ਇੱਥੇ ਤੇ ਬੇਟੀ ਹੋਣੇ ਜਿਹੜੀ ਤੁਹਾਡੀ ਹੈ ਕਿੰਨੇ ਸਾਲ ਦੀ ਹੈ ਇਹ 7 ਸਾਲ ਦੀ ਹੈ ਜੀ ਤੇ ਤੁਹਾਡਾ ਡਿਸਪੂਟ ਕਿੰਨੇ ਸਮੇਂ ਤੋਂ ਹੈ ਤੁਹਾਡੇ ਨਾਲ ਮੇਰਾ ਡਿਸਪੂਟ ਤਾਂ ਚ ਤੇ ਕੋ ਲੱਗਦਾ ਕਿ ਇਸ ਤਰ੍ਹਾਂ ਮੇਰੀ ਵਾਈਫ ਨੇ ਕਿਹਾ ਸੀ ਕਿ ਸਹੀ ਹੈ ਜੀ ਮੇਰੀ ਵਾਈਫ ਨੇ ਮੈਂ ਦੱਸਦਾ ਤੁਹਾਨੂੰ ਕਿਹਾ ਸੀ ਕਿ ਇਹਦੀ ਕਸਟਡੀ ਮੈਂ ਰੱਖਾਂਗੀ ਹੁਣ ਕੱਲ ਡਿਵੋਰਸ ਹੋ ਗਿਆ ਕਸਟਡੀ ਉਹਨੇ ਰੱਖ ਲਈ ਬੇਟੀ ਰੱਖ ਲਈ ਤੇ ਹੁਣ ਉਹਨੂੰ ਇੱਥੇ ਸੜਕ ਤੇ ਛੱਡ ਕੇ ਚੱਲ ਗਈ ਕੱਲੀ ਨੂੰ ਜੀ ਰਾਤ ਦਾ ਟਾਈਮ ਹੈ ਜੀ ਪ੍ਰੋਪਰ ਮੇਰਾ ਨਾ ਜਸਵਿੰਦਰ ਸਿੰਘ ਮੈਂ ਪਿੰਡ ਪੋਲ ਕਰੋਤਾ ਦਾ ਸਰਪੰਚ ਆ ਜੀ ਮੌਜੂਦਾ ਜੀ ਸਰਪੰਚ ਸਾਹਿਬ ਕੱਲ ਲੜਕੀ ਜਿਹੜੀ ਮਿਲੀ ਸੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹ ਇੱਕ ਬੱਚੀ ਚ ਲੱਭਦਾ ਹੈ ਦੇਖੋ ਜੀ ਲਗਭਗ ਕੱਲ ਸ਼ਾਮ ਨੂੰ 7:30 ਵਜੇ ਦਾ ਟਾਈਮ ਸੀਗਾ ਜੀ ਤੇ ਪਿੰਡ ਦੇ ਆਪਣਾ ਸਾਡੇ ਲੋਕਾਂ ਨੇ ਇਹਨੂੰ ਦੇਖਿਆ ਸੜਕ ਤੇ ਨਾ દોੜਦੀ ਨੂੰ ਦੇਖਿਆ ਜੀ ਤੇ ਉਹਨਾਂ ਨੇ ਇੱਕ ਵੀ ਦੇ ਪੈਰ 'ਚ ਜੁੱਤਾ ਸੀਗਾ ਤੇ ਇੱਕ ਨੰਗੇ ਪੈਰੀ ਤੋਂ દોੜਦੀ ਸੀਗੀ ਇਹ ਤੇ ਉਹਨਾਂ ਨੇ ਇਹਨੂੰ ਰੋਕਿਆ ਤੇ ਮੈਨੂੰ ਕਾਲ ਕੀਤਾ ਜੀ ਵੀ ਤਾਂ ਇੱਕ ਅਣਜਾਣ ਲੜਕੀ ਹੈਗੀ ਐ ਤੇ ਇੱਥੇ ਦੌੜ ਰਹੀ ਹੈ ਤੇ ਰੋ ਰਹੀ ਹੈ ਤੇ ਰੋਡ ਦੇ ਬੰਨੇ ਬੰਨੇ ਦੌੜ ਰਹੀ ਹੈ ਤੇ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ ਮੇਰੇ ਘਰ ਲੈ ਕੇ ਆਜੋ ਮੇਰਾ ਮੇਨ ਰੋਡ ਤੇ ਹੀ ਘਰ ਹੈਗਾ ਜੀ ਪੋਲ ਕੋਲ ਤੇ ਜਦੋਂ ਇਹ ਘਰ ਆਈ ਤੇ ਲਗਭਗ ਅਸੀਂ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਲਗਭਗ 2 ਘੰਟੇ ਲਗਾਤਾਰ ਹੁੰਦੀ ਰਹੀ ਜੀ ਤੇ ਮੈਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ ਪੁਲਿਸ ਵੀ ਲਗਭਗ 10-15 ਮਿੰਟ ਚ ਪਹੁੰਚ ਗਈ ਜੀ ਇੱਥੇ ਤੇ ਉਸ ਵੇਲੇ ਬੱਚੀ ਦੇ ਹਾਲਾਤ ਨਹੀਂ ਸੀਗੇ ਕਿ ਬੱਚੀ ਪੁਲਿਸ ਨੂੰ ਅਸੀਂ ਹੈਂਡਓਵਰ ਕਰਦੀ ਹੈ ਜੀ ਤੇ ਇਨਸਾਨੀ ਤੌਰ ਤੇ ਪੁਲਿਸ ਵਾਲੇ ਨਾਲ ਵੀ ਆਪਾਂ ਗੱਲਬਾਤ ਕਰਕੇ ਉਹ ਕਿ ਬੱਚੀ ਨੂੰ ਜੀ ਤੁਸੀਂ ਆਪਣੇ ਘਰ ਰਾਤ ਦੀ ਕਟਾਓ ਕਿਉਂਕਿ ਜੇ ਪੁਲਿਸ ਆ ਦੇ ਕੇ ਉੱਥੇ ਵਰਦੀਆਂ ਦੇ ਕੇ ਹੋਰ ਬੱਚੀ ਪਰੇਸ਼ਾਨ ਹੋ ਜਾਏਗੀ ਮੈਂ ਕੋਈ ਗੱਲ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਆ ਰਾਤ ਬੱਚੀ ਰਹੇਗੀ ਇੱਥੇ ਸੁਰੱਖਿਤ ਰਹੇਗੀ ਤੇ ਬਾਕੀ ਉਸ ਬਾਅਦ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਤੀ ਵੀ ਇਦਾਂ ਦਾ ਅਣਜਾਣ ਬੱਚੀ ਇੱਥੇ ਸਾਨੂੰ ਮਿਲੀ ਹੈ ਜੇ ਕਿਸੇ ਦੀ ਆਪਣਾ ਹੋਵੇਗੀ ਤੇ ਸਾਡੇ ਨਾਲ ਇਸ ਨੰਬਰ ਤੇ ਕੰਟੈਕਟ ਕਰ ਦਿੱਤਾ ਜਾਵੇ ਜੀ ਤੇ ਆਪਾਂ ਉਹ ਮੈਸੇਜ ਕਰਤਾ ਸੀ ਲੋਕਾਂ ਨੂੰ ਜੀ ਤੁਹਾਨੂੰ ਕਿਸ ਤਰ੍ਹਾਂ ਅੱਜ ਪਤਾ ਲੱਗਾ ਸਵੇਰੇ ਲਗਭਗ 10:00 ਵਜੇ ਮੈਨੂੰ ਫੋਨ ਆਇਆ ਆਪਣੇ ਜਿਰਖਪੁਰ ਤੋਂ ਜੀ ਉਹ ਕਹਿੰਦੇ ਜੀ ਇਦਾਂ ਦੀ ਨਾਂ ਦੀ ਬੱਚੀ ਤੁਹਾਡੇ ਕੋਲ ਹੈ ਮੈਂ ਕਿਹਾ ਬਿਲਕੁਲ ਹੈ ਜੀ ਕਹਿੰਦੇ ਤੁਹਾਡੇ ਕੋਲ ਕਿੱਥੋਂ ਆਈ ਫਿਰ ਮੈਂ ਉਹਨਾਂ ਨੂੰ ਸਾਰੀ ਕਹਾਣੀ ਜਿੱਦਾਂ ਵਾਪਰੀ ਸਾਰੀ ਸੁਣਾਤੀ ਜੀ ਤੇ ਮੈਂ ਕਿਹਾ ਤੁਸੀਂ ਕੌਣ ਜੀ ਕਹਿੰਦੇ ਮੈਂ ਇਸ ਬੱਚੀ ਦਾ ਸਕੂਲ ਦਾ ਪ੍ਰਿੰਸੀਪਲ ਹੈਗਾ ਜੀ ਇਹ ਬੱਚੀ ਸਾਡੇ ਸਕੂਲ ਦੀ ਸਟੂਡੈਂਟ ਹੈਗੀ ਹੈ ਤੇ ਲਗਭਗ ਵੈਸੇ 1 ਮਹੀਨੇ ਤੋਂ ਇਹ ਪੜਨ ਨਹੀਂ ਆ ਰਹੀ ਪਰ ਸਾਡੇ ਸਕੂਲ ਦੀ ਇਹ ਆਪਣੇ ਸਟੂਡੈਂਟ ਹੈਗੀ ਹੈ ਤੇ ਮੈਂ ਕਿਹਾ ਇਦਾਂ ਕਰੋ ਤੁਸੀਂ ਮੈਨੂੰ ਇਹਦੇ ਪੇਰੈਂਟਸ ਦੀ ਤੁਹਾਡੇ ਕੋਲ ਡਾਟਾ ਹੁੰਦਾ ਤੇ ਮੈਨੂੰ ਆਧਾਰ ਕਾਰਡ ਪਲੱਸ ਮੋਬਾਈਲ ਨੰਬਰ ਭੇਜੋ ਉਹਨਾਂ ਨੇ ਮੈਨੂੰ ਇਹਨਾਂ ਦੇ ਪੇਰੈਂਟਸ ਦੇ ਮਦਰ ਦੇ ਫਾਦਰ ਦੇ ਆਧਾਰ ਕਾਰਡ ਭੇਜੇ ਤੇ ਮੈਂ ਉਹਨਾਂ ਦੇ ਕੰਟੈਕਟ ਨੰਬਰ ਭੇਜੇ ਮਦਰ ਦਾ ਵੀ ਕੰਟੈਕਟ ਨੰਬਰ ਭੇਜਿਆ ਪਹਿਲਾਂ ਮੈਂ ਮਦਰ ਨੂੰ ਕੀਤਾ ਉਹਦਾ ਫੋਨ ਸੋਚੋ ਫਾਇਆ ਜੀ ਉਸ ਤੋਂ ਬਾਅਦ ਫਾਦਰ ਨੂੰ ਕੀਤਾ ਫਾਦਰ ਨੇ ਅਟੈਂਡ ਕਾਲ ਕਰ ਲਿਆ ਤੇ ਉਹਨਾਂ ਨੇ ਪਹਿਲੇ ਪੁੱਛਦੇ ਮੈਨੂੰ ਇਹ ਕਿਹਾ ਵੀ ਇਹ ਤੁਹਾਡੇ ਕੋਲ ਕਿੱਦਾਂ ਆ ਗਈ ਜੀ ਮੈਂ ਕਿਹਾ ਫਿਰ ਉਹਨਾਂ ਨੂੰ ਸੇਮ ਕਹਾਣੀ ਮੈਂ ਸੁਣਾਤੀ ਵੀ ਇਹਦਾ ਦਾ ਇਹ ਸ਼ਾਮ ਨੂੰ 7:30 ਵਜੇ ਇਹਨੂੰ ਕੋਈ ਰੋਡ ਤੇ ਸੱਟ ਗਿਆ ਸੀਗਾ ਇਹ ਸਾਡੇ ਕੋਲ ਲਗਭਗ ਹੁਣ ਸ਼ਾਮ ਨੂੰ ਹੀ ਪਹੁੰਚੇ ਹੈ ਜੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕੋਲ ਕੀਤਾ ਸੀ ਉਹ ਵੀ ਪਹੁੰਚ ਗਏ ਮੌਕੇ ਤੇ ਤੇ ਹੁਣ ਜੋ ਵੀ ਅੱਗੇ ਪ੍ਰੋਸੀਜਰ ਦੇ ਤਹਿਤ ਇਹਨਾਂ ਨੂੰ ਇਹ ਬੱਚੀ ਅਸੀਂ ਆਪਣੇ ਬੋਲੋ ਪਿੰਡ ਪੋਲਕਲੁੱਤਾ ਜੀ ਪੰਚਾਇਤ ਬੋਲੋ ਇਹਨਾਂ ਨੂੰ ਸੌਂਪ ਦਿੱਤੀ ਗਈ ਹੈ ਜੀ ਤੇ ਕੱਲ ਚਾਈਲਡ ਵੈਲਫੇਅਰ ਆਫਿਸ ਜਿਹੜਾ ਹੁਸ਼ਿਆਰਪੁਰ ਹੈਗਾ ਜੀ ਇਹ ਉਹਨਾਂ ਉਹਨਾਂ ਨੂੰ ਇਹ ਇਹਨਾਂ ਨੂੰ ਹੈਂਡਓਵਰ ਕਰਨਗੇ ਉਹ ਜੀ ਪਰ ਸਰਪੰਚ ਸਾਹਿਬ ਦੇਖੋ ਜਿਸ ਤਰ੍ਹਾਂ ਦਾ ਮਹੌਲ ਚੱਲ ਰਿਹਾ ਅੱਜ ਦੇ ਸਮੇਂ ਦੇ ਵਿੱਚ ਛੋਟੀ ਜੀ ਬੱਚੀ ਐ ਇਸ ਮਤ ਮੈਂ ਜਿਹੜੀ 6-7 ਸਾਲ ਦੀ ਉਮਰ ਹੈਗੀ ਆ ਪਰ ਤੁਸੀਂ ਵੀ ਇਨਸਾਨੀਅਤ ਦੇ ਤੌਰ ਤੇ ਇੱਕ ਵੱਡੀ ਮਿਸਾਲ ਪੈਦਾ ਕੀਤੀ ਐ ਕਿ ਇੱਕ ਬੱਚੀ ਨੂੰ ਆਪਣੇ ਕੋਲ ਰੱਖਣਾ ਸੇਫਲੀ ਹੈ ਨਾ ਉਹਦੀ ਤੁਸੀਂ ਕੱਲ ਮੈਂ ਕਿਉਂਕਿ ਮੈਂ ਵੀ ਤੁਹਾਡੇ ਤੋਂ ਆਇਆ ਸੀ ਰਾਤ 1:3-2 ਵਜੇ ਤੱਕ ਤੁਸੀਂ ਵੀ ਬੱਚੀ ਲਈ ਜਾਗਦੇ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਜੇ ਕੋਈ ਬੱਚੀ ਮਿਲੇ ਜਾਂ ਕਿਸੇ ਨੂੰ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਦੇਖੋ ਜੀ ਮਿਸਾਲ ਪੈਦਾ ਕੀਤੀ ਇਨਸਾਨੀ ਤੌਰ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਜੇ ਕੋਈ ਇਦਾਂ ਦੀ ਘਟਨਾ ਵਾਪਰਦੀ ਹੈ ਸਾਨੂੰ ਵੱਧ ਚੜ ਕੇ ਉਹਦੇ ਜੀ ਹਿੱਸਾ ਲੈਣਾ ਚਾਹੀਦਾ ਜੀ ਤੇ ਬਾਕੀ ਇਹ ਬਹੁਤ ਹੀ ਸ਼ਰਮ ਸ਼ਾਨੀ ਘਟਨਾ ਕੀਤੀ ਗਈ ਹੈ ਜਿਨੇ ਵੀ ਕੀਤੀ ਹੈ ਮੈਂ ਤਾਂ ਪ੍ਰਸ਼ਾਸਨ ਅਗੇ ਇਹੀ ਮੰਗ ਕਰਦਾ ਵੀ ਜੇ ਕਿਸੇ ਨੇ ਇਹ ਜਾਣ ਬੁਝ ਕੇ ਕੰਮ ਕੀਤਾ ਤਾਂ ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਲੱਗਦਾ ਜਿ ਇਹਨਾਂ ਨੇ ਚਾਹੇ ਜੋ ਵੀ ਦੱਸ ਰਹਿ ਕੇ ਮਾਦਰ ਹੈ ਜੋ ਵੀ ਇਹਨਾਂ ਨੇ ਵੀ ਕੀਤਾ ਪਰ ਲੱਗ ਮਿਸ ਆਪਣੇ ਕੋ ਹੋ ਜਾਂਦੇ ਕੋਈ ਵੱਡਾ ਕਾਂਡ ਹੋ ਜਾਂਦਾ ਕੁਝ ਹੋ ਜਾਂਦਾ ਬੱਚੇ ਦੇ ਨਾਲ ਤਾਂ ਉਹਦਾ ਜ਼ਿੰਮੇਵਾਰ ਕੌਣ ਦੇਖੋ ਜੀ ਇਹ ਹੁਣ ਇਹ ਪੇਰੈਂਟਸ ਨੂੰ ਇਹ ਚੀਜ਼ ਚਾਹੀਦੀ ਹੈ ਵੀ ਇੱਕ ਮਾਤਾ ਹੋਣ ਦੇ ਨਾਤੇ ਇੱਕ ਮਮਤਾ ਆਪਾਂ ਕਹਿੰਦੇ ਮਾਤਾ ਤੋਂ ਵੱਧ ਕੋਈ ਨਹੀਂ ਹੁੰਦਾ ਜੀ ਜੇ ਆਪਣੀਆਂ ਮਾਵਾਂ ਹੀ ਪਿਤਾ ਦੇ ਬਿਆਨਾਂ ਦੇ ਉੱਪਰ ਆਪਾਂ ਦੇਖੀਏ ਤੇ ਜੇ ਅਗਰ ਮਾਤਾ ਹੀ ਇਦਾਂ ਕਰਨ ਗਈਆਂ ਤਾਂ ਫਿਰ ਕਿਦਾਂ ਚੱਲੇਗਾ ਤੇ ਵੱਡੀ ਗੱਲ ਆਪਾਂ ਸੰਵਿਧਾਨ ਦੇ ਬਾਰੇ ਅਸੀਂ ਬੜੀਆਂ ਗੱਲਾਂ ਕਰਦੇ ਹਾਂ ਹਨਾ ਜੀ ਤੇ ਅਸੀਂ ਧਰਨੇ ਵੀ ਲਾਣੇ ਹਾਂ ਸੰਵਿਧਾਨ ਦੇ ਖਿਲਾਫ ਵੀ ਗਲਤ ਹੋ ਰਿਹਾ ਹੈ ਨਾ ਸਹੀ ਹੋ ਰਿਹਾ ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਅੱਗੇ ਵੀ ਇਹ ਜਿਹੜੇ ਜਿਹੜੇ ਕੰਮ ਜਿਹੜੇ ਬੰਦੇ ਕਰਦੇ ਨੇ ਇਹ ਸੰਵਿਧਾਨ ਨੂੰ ਇਹ ਕਾਨੂੰਨ ਚੇਂਜ ਕਰਨੇ ਚਾਹੀਦੇ ਨੇ ਵੀ ਇਦਾਂ ਇੱਕ ਮਾਤਾ ਪਿਤਾ ਅਗਰ ਇਦਾਂ ਦੇ ਕੰਮ ਕਰਨਗੇ ਤਾਂ ਕਿੱਦਾਂ ਚੱਲੇਗਾ ਜੀ ਤੇ ਸਿਵਧਾਨ ਨੂੰ ਬਦਲਣਾ ਜੇ ਕਾਨੂੰਨ ਬਦਲਣੇ ਤਾਂ ਇਦਾਂ ਦੇ ਕਾਨੂੰਨ ਬਦਲਣਾ ਚਾਹੀਦੇ ਵੀ ਜਿਨ੍ਹਾਂ ਤੇ ਪਰਚੇ ਹੋਣ ਉਹ ਵੀ ਨੋਨ ਵੈਲ ਅਵੇਲੇਬਲ ਅਫੈਂਸ ਲੱਗਣ ਇਹਨਾਂ ਤੇ ਇਦਾਂ ਦੇ ਕਾਨੂੰਨ ਆਪਾਂ ਬਦਲੀਏ ਆਪਾਂ ਕੈਬਨਟ 'ਚ ਆਪਾਂ ਵਿਧਾਨ ਸਭਾ 'ਚ ਇਹਦਾ ਇੱਕ ਕਾਨੂੰਨ ਪਾਸ ਕਰੀਏ ਵੀ ਇਦਾਂ ਦੀ ਕਿਦੋਂ ਕੋਈ ਮਿਸਾਲ ਪੇਸ਼ ਕਰੀਏ ਪੰਜਾਬ ਸਰਕਾਰ ਵੀ ਇਦਾਂ ਦਾ ਕਦਮ ਚੁੱਕੇ ਵੀ ਅੱਗੇ ਤੋਂ ਇਦਾਂ ਦਾ ਕੋਈ ਕਿਸੇ ਦੀ ਹਿੰਮਤ ਨਾ ਹੋਵੇ ਵੀ ਆਪਾਂ ਇਹ ਕੰਮ ਕਰੀਏ ਜੀ ਸਰ ਐਕਚੁਅਲੀ ਇਹ ਕੱਲ ਸ਼ਾਮ ਨੂੰ ਸਾਡੇ ਪਿੰਡ ਦੇ ਵਾਸੀਆਂ ਨੂੰ ਥੱਲੋ ਜੋ ਸਾਡੀ ਮੇਨ ਰੋਡ ਜਾਂਦੀ ਹੈ ਉਸ ਤੋਂ ਬੇਟੀ ਪਤਾ ਪਤਾ ਚੱਲਿਆ ਸੀਗਾ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਸਰਪੰਚ ਸਾਹਿਬ ਨਾਲ ਕੰਟੈਕਟ ਕੀਤਾ ਤੇ ਉਹਨਾਂ ਨੂੰ ਜਾਣਕਾਰੀ ਦਿੱਤੀ ਉਸ ਤੋਂ ਬਾਅਦ ਅਸੀਂ ਬੱਚੇ ਨੂੰ ਲੈ ਕੇ ਜੋ ਵੀ ਬੱਚੇ ਦੀ ਦੇਖਭਾਲ ਸੀਗੀ ਸਾਡੇ ਸਰਪੰਚ ਸਾਹਿਬ ਨੇ ਆਪਣੇ ਘਰੇ ਆ ਕੇ ਕੀਤੀ ਹੈ ਮੌਕੇ ਤੇ ਸੀ ਪੁਲਿਸ ਨੂੰ ਬੁਲਾਇਆ ਸੀਗਾ ਬਟ ਉਸ ਟਾਈਮ ਤੇ ਉਹਨਾਂ ਨੇ ਕਿਹਾ ਸੀ ਕਿ ਰਾਤ ਤੋਂ ਹੁਣ ਕਰਕੇ ਬੱਚੀ ਥੋੜੀ ਅਨਕੰਫਰਟੇਬਲ ਹੈ ਗਈ ਹੈ ਇਸ ਕਰਕੇ ਆਪਾਂ ਉਹਨੂੰ ਆਪਣੇ ਕੋਲੀ ਰੱਖ ਲੀਜੀਏ। ਬਾਕੀ ਸਵੇਰੇ ਆਪਾਂ ਰਾਤ ਤੋਂ ਹੀ ਮਤਲਬ ਕਿ ਸਾਰੇ ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਐਕਸਪਲੋਰ ਕਰ ਦਿੱਤਾ ਜਿਸ ਕਰਕੇ ਕਾਫੀ ਜਗ੍ਹਾ ਤੇ ਕਿ ਇਹ ਵੀਡੀਓ ਵਾਇਰਲ ਹੋ ਗਈ ਸੀ। ਤੁਹਾਡੇ ਪਿੰਡ ਦਾ ਨਾਮ ਪੂਰਾ ਪੰਜਾਬ ਦੇ ਵਿੱਚ ਇੱਕ ਚੰਗੇ ਕੰਮ ਨੂੰ ਲੈ ਕੇ ਇੱਕ ਬੱਚੀ ਹਨਾ ਬਿਲਕੁਲ ਬਿਲਕੁਲ ਇੱਥੇ ਕੋਈ ਸ਼ੱਕ ਨਹੀਂ ਹੈ ਬਿਲਕੁਲ ਬਿਲਕੁਲ ਇੱਥੇ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਸਰਪੰਚ ਸਾਹਿਬ ਦਾ ਹੀ ਦੇਖੋ ਸਾਰਾ ਹੀ ਯੋਗਦਾਨ ਸਰਪੰਚ ਸਾਹਿਬ ਦਾ ਹੈਗਾ ਜਸ ਬਿਕੋਜ਼ ਆ ਉਹਨਾਂ ਦੇ ਰਾਤ ਦੇ ਉਰਾਦੇ ਬੇਟੀ ਦੇ ਨਾਲ ਹੀ ਸੀਗੀ ਉਹਨਾਂ ਨੇ ਇੱਕ ਨਾਮ 1 ਮਿੰਟ ਲਈ ਵੀ ਬੇਟੀ ਨੂੰ ਨਹੀਂ ਛੱਡਿਆ ਬਾਕੀ ਜੋ ਵੀ ਉਹਨਾਂ ਤੋਂ ਸਰਦਾ ਸੀ ਉਹਨਾਂ ਨੇ ਉਸ ਤੋਂ ਵੱਧ ਕੀ ਕੀਤਾ ਬਾਕੀ ਸੋਸ਼ਲ ਮੀਡੀਆ ਦੇ ਥਰੂ ਆਪਾਂ ਇਸ ਚੀਜ਼ ਨੂੰ ਐਕਸਪੈਂਡ ਕੀਤਾ ਜਿਹਦੇ ਕਰਕੇ ਸਾਨੂੰ ਸਵੇਰੇ 10 ਵਜੇ ਤੱਕ ਇੱਕ ਪੋਜ਼ਿਟਿਵ ਰਿਸਪੌਂਸ ਮਿਲਿਆ ਜਿਹਦੇ ਕਰਕੇ ਆਪਾਂ ਬੇਟੀ ਦੇ ਪੇਰੈਂਟਸ ਨਾਲ ਕੰਟੈਕਟੇਬਲ ਹੋ ਗਏ ਹਾਂਜੀ ਸੰਗੀਤਾ ਮਨਾਸ ਸੰਗੀਤਾ ਜੀ ਇੱਕ ਬੇਟੀ ਸੀ 6-7 ਸਾਲ ਦੀ ਕੱਲ ਜਿਹੜੀ ਤੁਹਾਡੇ ਕੋਲ ਜੀ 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 ਤੁਹਾਡੇ ਪੱਛੀ ਵਾਲੇ ਸਰਪੰਚ ਸਾਹਿਬ ਨੇ ਦੱਸੀ ਅੰਦਰ ਜੀ ਇਹ ਕੱਲ ਕਿ ਜਿਹੜੇ ਬੱਚੀ ਤੁਹਾਡੇ ਤੋਂ ਆਈ ਸੀ ਸੋਚਿਆ ਸੀ ਕਦੀ ਹਨਾ ਇਸ ਤਰ੍ਹਾਂ ਦੇ ਬੱਚੇ ਸੰਭਾਲੋਗੇ ਤੁਸੀਂ ਕਿ ਜਿਸ ਤਰ੍ਹਾਂ ਉਹ ਬੱਚੇ ਦਾ ਹਾਂਜੀ ਸੋਚਿਆ ਤਾਂ ਨਹੀਂ ਪਰ ਚਲੋ ਸੰਭਾਲਣਾ ਪਿਆ ਸਾਨੂੰ ਬੱਚਾ ਦੇਖੋ ਹਨਾ ਇੱਕ ਬਹੁਤ ਛੋਟੀ ਉਮਰ ਹੈ ਲੱਗਦਾ ਹੈ ਕਿ ਸਹੀ ਹੈਗਾ ਜਿੱਦਾਂ ਇਸ ਮਰਨ ਜਿਹੇ ਰਸਤੇ ਚ ਚਲਦੀ ਹੈ ਬਹੁਤ ਗਲਤ ਹੈ ਸਰ ਬਹੁਤ ਗਲਤ ਹੈ ਤਾਂ ਜਦੋਂ ਤੁਹਾਡੇ ਕੋਲ ਆਈ ਸੀ ਬੱਚੀ ਦੇ ਹਾਲਾਤ ਕਿຊ ਉਸ ਦੇ ਲੈ ਬੱਚੀ ਬਹੁਤ ਹੀ ਡਰੀ ਹੋਈ ਸੀ ਰੋ ਰਹੀ ਸੀ ਅਸੀਂ ਬੜਾ ਔਖਾ ਇਹਨੂੰ ਸੰਭਾਲਿਆ 2-3 ਘੰਟੇ ਦਾ ਬੱਚੀ ਰੋਂਦੀ ਰਹੀ ਐ ਉਸ ਤੋਂ ਬਾਅਦ ਫਿਰ ਇਹਨੂੰ ਅਸੀਂ ਅੰਦਰ ਲੈ ਕੇ ਆਏ ਆਪਣੇ ਰੂਮ 'ਚ ਫਿਰ ਉਸ ਤੋਂ ਬਾਅਦ ਰਿਲੈਕਸ ਹੋਈ ਐ ਹਾਂਜੀ ਜੀ ਬਿਲਕੁਲ ਤੁਸੀਂ ਵੀ ਕੱਲ ਮੈਂ ਦੇਖਿਆ ਕਿ ਤੁਸੀਂ ਵੀ ਇਹਨੂੰ ਆਪਣੇ ਇੱਕ ਬੱਚਾ ਮੰਗ ਜਿਹੜਾ ਹੈ ਨਾ ਕੱਲ ਉਹਨੂੰ ਪੂਰੀ ਰਾਤ ਆਪਣੇ ਕੋਲ ਰੱਖਿਆ ਚਲੋ ਸਰ ਇਹ ਸਾਡੇ ਫਰਜ਼ ਹੈ ਅਸੀਂ ਇਹ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਦਾਂ ਦਾ ਕੰਮ ਕੋਈ ਵੀ ਕੋਈ ਵੀ ਪੇਰੈਂਟs ਇਦਾਂ ਦਾ ਕੰਮ ਨਾ ਕਰੇ ਨਾ ਆਪਣੇ ਬੱਚਿਆਂ ਨਾਲ ਇਹ ਬਹੁਤ ਹੀ ਗਲਤ ਹੈ ਜਿਨੇ ਵੀ ਕੀਤਾ ਜਾਣ ਬੁੱਝ ਕੇ ਕੀਤਾ ਜਾ ਹੋਇਆ ਇਹ ਸਾਨੂੰ ਨਹੀਂ ਪਤਾ ਪਰ ਜਿਨੇ ਵੀ ਕੀਤਾ ਬਹੁਤ ਹੀ ਗਲਤ ਕੀਤਾ